Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਬੇ ਸਮੇਂ ਤੋਂ ਹਰਿਆਣੇ ਦੀ ਸੰਗਤ ਦੀ ਇਹ ਚਾਹਨਾ ਸੀ ਕਿ ਹਰਿਆਣਾ ਦੇ ਵਿੱਚ ਇੱਕ ਅਜਿਹਾ ਚੈਨਲ ਜਿਹੜਾ ਹੈ ਉਹ ਸ਼ੁਰੂ ਕੀਤਾ ਜਾਵੇ, ਜਿਹੜਾ ਕੌਮ ਦੀ ਗੱਲ ਕਰੇ, ਜਿਹੜਾ ਗੁਰੂ ਸਿਧਾਂਤ ਦੀ ਗੱਲ ਕਰੇ, ਗੁਰਮਤਿ ਦੀ ਰੌਸ਼ਨੀ ਦੇ ਵਿੱਚ ਗੁਰੂ ਇਤਿਹਾਸ ਨੂੰ ਸੰਗਤਾਂ ਤੱਕ ਪਹੁੰਚਾਏ। ਤੇ ਇਹ ਸ਼ੁਰੂਆਤ ਅਸੀਂ Ek Onkar Media ਬਣਾ ਕੇ ਕੀਤੀ ਹੈ। ਇੱਕ ਬੇਨਤੀ ਅਸੀਂ ਜ਼ਰੂਰ ਆਪ ਜੀ ਦੇ ਚਰਨਾਂ ਵਿੱਚ ਕਰਨੇ ਆ ਕਿ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ ਅਤੇ ਹੋਰ ਸੱਜਣਾ ਮਿੱਤਰਾਂ ਨੂੰ ਵੀ ਫਾਲੋ ਅਤੇ ਸਬਸਕ੍ਰਾਈਬ ਕਰਨ ਲਈ ਕਹੋ। ਜਿੰਨੇ ਜ਼ਿਆਦਾ ਫਾਲੋਅਰ, ਜਿੰਨੇ ਜ਼ਿਆਦਾ ਸਬਸਕ੍ਰਾਈਬਰ ਸਾਡੇ ਚੈਨਲ ਦੇ ਵਧਣਗੇ, ਉਨਾ ਹੀ ਜ਼ਿਆਦਾ ਸਾਡਾ ਹੌਸਲਾ ਵਧੇਗਾ ਤੇ ਅਸੀਂ ਕੌਮ ਦੇ ਮਸਲਿਆਂ ਨੂੰ, ਗੁਰੂ ਇਤਿਹਾਸ ਨੂੰ, ਗੁਰੂ ਘਰਾਂ ਦੇ ਦਰਸ਼ਨ ਤੇ ਸਹਿਜ ਪਾਠ ਦੀ ਸੇਵਾ ਜਿਹੜੀ ਚੈਨਲ ਤੇ ਸ਼ੁਰੂ ਕੀਤੀ ਗਈ ਹੈ, ਉਹਨੂੰ ਨਿਰੰਤਰ ਚਲਾ ਸਕਾਂਗੇ। ਸੋ ਇਹੀ ਬੇਨਤੀ ਹੈ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀਆਂ ਖਬਰਾਂ ਨੂੰ ਵੀ, ਸਾਡੇ ਪ੍ਰੋਗਰਾਮਾਂ ਨੂੰ ਵੀ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਆਪਣੇ ਸੁਝਾਅ ਦਿਆ ਕਰੋ ਤਾਂ ਕਿ ਸਾਡਾ ਹੌਸਲਾ ਵਧੇ ਤੇ ਵੱਧ ਤੋਂ ਵੱਧ ਲੋਕਾਂ ਨੂੰ, ਵੱਧ ਤੋਂ ਵੱਧ ਸੰਗਤ ਨੂੰ ਕਹੋ ਕਿ ਉਹ ਇਸ ਚੈਨਲ ਨੂੰ ਫਾਲੋ ਤੇ ਸਬਸਕ੍ਰਾਈਬ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੋਵੇਗਾ Ek Onkar Media ਨੂੰ ਚਲਾਉਣ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।